ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਅਠਾਸੀ, ਆਓ ਸੁਣਦੇ ਹਾਂ। ਆਦਿ ਗੁਰੂ ਨਾਨਕ ਸਾਹਿਬ ਜੀ ਸੋਰਠ ਰਾਗ ਵਿੱਚ ਸਾਨੂੰ ਮਹਾਨ ਉਪਦੇਸ਼ ਦੇ ਰਹੇ ਹਨ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜੰਮਸੀ, ਸੇ ਘਰ ਭਾਗਟ ਦੇਖ। ਬਾਬਾ ਮਾਇਆ ਸਾਥ ਨ ਹੋਏ। ਅਰਥ: ਪਹਿਲਾਂ ਵਾਹੀ ਬਲਦਾਂ ਨੂੰ ਜੋਤ ਪਾ ਕੇ ਕੀਤੀ ਜਾਂਦੀ ਸੀ, ਭਾਵ ਹਲ ਜੋਇਆ ਜਾਂਦਾ ਸੀ ਤੇ ਹਲ ਦਾ ਮੁਨਾ ਜਿਸ ਦੇ ਹੱਥ ਵਿੱਚ ਹੁੰਦਾ ਹੈ ਉਸ ਨੂੰ ਹਾਲੀ ਕਹਿੰਦੇ ਹਨ ਤੇ ਉਸ ਨੇ ਹੀ ਬਲਦਾਂ ਨੂੰ ਮੋੜਨਾ, ਹਲ ਨੂੰ ਡੂੰਘਾ ਕਰਨਾ ਵਗੈਰਾ ਕੰਟਰੋਲ ਕੀਤਾ ਜਾਂਦਾ ਸੀ। ਗੁਰੂ ਜੀ ਮਨ ਨੂੰ ਹਾਲੀ ਕਹਿ ਰਹੇ ਹਨ, ਕਿਉਂਕਿ ਸਾਡਾ ਮਨ ਹੀ ਸਾਡੇ ਜੀਵਨ ਨੂੰ ਚਲਾਉਂਦਾ ਹੈ ਸੰਸਕਾਰਾਂ ਦੇ ਅਨੁਸਾਰ, ਅਤੇ ਗੁਰੂ ਜੀ ਤਨ ਨੂੰ ਖੇਤ ਕਹਿੰਦੇ ਹਨ। ਜਿਵੇਂ ਖੇਤ ਨੂੰ ਪਾਣੀ ਚਾਹੀਦਾ ਹੈ, ਉਸ ਤਰ੍ਹਾਂ ਸਰੀਰ ਨੂੰ ਚਲਾਉਣ ਲਈ ਮਿਹਨਤ ਮੁਸ਼ੱਕਤ ਦੀ ਲੋੜ ਪੈਂਦੀ ਹੈ। ਗੁਰੂ ਜੀ ਕਹਿੰਦੇ ਹਨ, ਇਸ ਸਰੀਰਕ ਖੇਤ ਵਿੱਚ ਨਾਮ ਦਾ ਬੀਜ ਬੀਜ, ਭਾਵ ਈਸ਼ਵਰ ਨੂੰ ਹਰ ਵੇਲੇ ਆਪਣੇ ਹਾਜ਼ਰ ਨਾਜ਼ਰ ਸਮਝ, ਨਾਮ ਸਿਮਰਨ ਤੇ ਸ਼ੁਭ ਕਰਮਾਂ ਨੂੰ ਆਪਣੇ ਤਨ ਮਨ ਵਿੱਚ ਬੀਜ। ਜਿਸ ਤਰ੍ਹਾਂ ਖੇਤ ਵਿੱਚ ਵੱਤਰ ਤੋਂ ਬਾਅਦ ਸੁਹਾਗਾ ਫੇਰਿਆ ਜਾਂਦਾ ਹੈ ਅਤੇ ਸੰਤੋਖ ਨੂੰ ਸੁਹਾਗੇ ਦੀ ਤਰ੍ਹਾਂ ਆਪਣੇ ਮਨ ਵਿੱਚ, ਕਰਮ ਵਿੱਚ ਅੱਗੇ ਰੱਖ ਅਤੇ ਹਰ ਵਕਤ ਨਿਮਰਤਾ ਤੇ ਸਾਦਗੀ ਨਾਲ ਜੀਵਨ ਜਿਉਣਾ ਹੈ। ਅੱਗੇ ਕਹਿੰਦੇ ਹਨ, ਸੱਚੇ ਕਰਮ ਕਰਨ ਨਾਲ ਈਸ਼ਵਰ ਲਈ ਪ੍ਰੇਮ ਪੈਦਾ ਹੋਵੇਗਾ ਤੇ ਅਜਿਹਾ ਮਨੁੱਖ ਭਾਗਾਂ ਵਾਲਾ ਤੇ ਧਨਾਢ ਵੀ ਬਣ ਜਾਵੇਗਾ। ਅੰਤ ਵਿੱਚ ਗੁਰੂ ਜੀ ਮਨੁੱਖਤਾ ਨੂੰ ਕਹਿੰਦੇ ਹਨ ਕਿ ਮਾਇਆ ਦੇ ਨਾਲ ਲਗਾਵ ਨਾ ਕਰੋ, ਮਾਇਆ ਨੂੰ ਆਪਣੇ ਇਸ਼ਟ ਦੀ ਤਰ੍ਹਾਂ ਨਾ ਮੰਨੋ, ਇਹ ਤਾਂ ਗੁਜ਼ਰਾਨ ਲਈ ਹੁੰਦੀ ਹੈ। ਮਾਇਆ ਆਈ ਚਲਾਈ ਹੁੰਦੀ ਹੈ, ਆਉਂਦੀ ਹੈ, ਜਾਂਦੀ ਹੈ, ਫਿਰ ਆ ਜਾਂਦੀ ਹੈ। ਇਸ ਲਈ ਇਸ ਨਾਲ ਪਿਆਰ ਨਾ ਕਰੋ, ਇਹ ਹਮੇਸ਼ਾ ਸਾਥ ਨਹੀਂ ਦਿੰਦੀ ਤੇ ਨਾ ਹੀ ਮਰਨ ਸਮੇਂ ਨਾਲ ਜਾਂਦੀ ਹੈ।
ਜਗਿਆਸੂ ਵੀਰੋ ਤੇ ਭੈਣੋ, ਗੁਰੂ ਜੀ ਸਾਨੂੰ ਇੱਕ ਖੇਤ, ਹਲ, ਹਾਲੀ ਤੇ ਸੁਹਾਗੇ ਦੀ ਉਦਾਹਰਣ ਦੇ ਕੇ ਸਮਝਾ ਰਹੇ ਹਨ ਕਿ ਤੇਰਾ ਤਨ ਜਿਵੇਂ ਇੱਕ ਖੇਤ ਹੈ, ਮਨ ਹਾਲੀ ਹੈ, ਜਿਹੜਾ ਕਿਰਸਾਨੀ ਕਰ ਰਿਹਾ ਹੈ, ਭਾਵ ਕਿਸਾਨ ਵਾਲਾ ਕਰਮ ਕਰ ਰਿਹਾ ਹੈ। ਬਹੁਤ ਵੱਡਾ ਇੱਕ ਫੰਡਾ ਸਾਨੂੰ ਇੱਕੋ ਹੀ ਤੁਕ ਵਿੱਚ ਸਮਝਾ ਰਹੇ ਹਨ। ਹੇ ਜੀਵ, ਤੂੰ ਈਸ਼ਵਰ ਦਾ ਨਾਮ ਬੀਜ, ਭਾਵ ਈਸ਼ਵਰ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਅਮਲੀ ਰੂਪ ਦੇ। ਜਿਵੇਂ ਕਿਸੇ ਚੀਜ਼ ਦਾ ਬੀਜ ਬੀਜੀਏ ਤਾਂ ਉਸ ਤੋਂ ਬਾਅਦ ਉਹ ਪੁੰਗਰਦਾ ਹੈ ਤੇ ਫਿਰ ਬਹੁਤ ਵੱਡਾ ਹੋ ਜਾਂਦਾ ਹੈ। ਉਸ ਨੂੰ ਫਲ ਤੇ ਪੱਤੇ ਲੱਗ ਜਾਂਦੇ ਹਨ। ਅਸੀਂ ਉਹਨਾਂ ਫਲਾਂ ਨੂੰ ਖਾਂਦੇ ਹਾਂ ਤੇ ਆਪਣੇ ਸਰੀਰ ਨੂੰ ਤਾਕਤ ਦਿੰਦੇ ਹਾਂ। ਇਸੇ ਤਰ੍ਹਾਂ ਨਾਮ ਦਾ ਬੂਟਾ ਵੀ ਸਾਨੂੰ ਆਪਣੇ ਮਨ ਵਿੱਚ ਲਾਉਣਾ ਹੈ, ਜਿਹੜਾ ਸਾਡੇ ਸੰਸਕਾਰਾਂ ਨੂੰ ਪਵਿੱਤਰ ਕਰ ਦੇਵੇਗਾ, ਕਿਉਂਕਿ ਨਾਮ ਈਸ਼ਵਰ ਸੱਚ ਹੈ, ਪਵਿੱਤਰ ਹੈ। ਜੇ ਉਸ ਨੂੰ ਮਨ ਵਿੱਚ ਸਟੋਰ ਕਰਾਂਗੇ ਤਾਂ ਖਿਮਾ, ਪ੍ਰੇਮ, ਦਇਆ, ਇਹ ਸਾਰੇ ਗੁਣ ਜੋ ਈਸ਼ਵਰ ਦੇ ਹਨ, ਉਹ ਫਲੀਭੂਤ ਹੋਣਗੇ। ਜ਼ਿੰਦਗੀ ਸੁਚੱਜੀ, ਸੁੱਖ ਦੇਣ ਵਾਲੀ ਹੋਵੇਗੀ। ਇਹ ਜੀਵਨ ਜਿਉਂਦਿਆਂ ਤ੍ਰਿਸ਼ਨਾ ਦੀ ਅੱਗ ਵਿੱਚ ਨਹੀਂ ਪੈਣਾ, ਸੰਤੋਖ ਰੱਖਣਾ ਹੈ। ਗੁਰੂ ਜੀ ਨੇ ਇੱਥੇ ਸੰਤੋਖ ਦੀ ਤੁਲਨਾ ਸੁਹਾਗੇ ਨਾਲ ਕੀਤੀ ਹੈ। ਜਿਵੇਂ ਸੁਹਾਗਾ ਜ਼ਮੀਨ ਦੇ ਤਲ ਨੂੰ ਇੱਕਸਾਰ ਕਰ ਦਿੰਦਾ ਹੈ, ਇਸੇ ਤਰ੍ਹਾਂ ਸੰਤੋਖ ਵੀ ਅਸ਼ਾਂਤ ਮਨ ਨੂੰ ਸ਼ਾਂਤ ਕਰ ਦਿੰਦਾ ਹੈ ਕਿ ਬਸ ਜੋ ਈਸ਼ਵਰ ਨੇ ਮੈਨੂੰ ਦਿੱਤਾ ਹੈ, ਇਹੀ ਮੇਰੇ ਲਈ ਸੀ, ਮੈਨੂੰ ਮਿਲ ਗਿਆ। ਜੋ ਈਸ਼ਵਰ ਮੈਨੂੰ ਦੇਵੇਗਾ, ਮੇਰੇ ਲਈ ਠੀਕ ਹੋਵੇਗਾ। ਫਿਰ ਉਹ ਬੰਦਾ ਕਲਪਣ ਵਿੱਚ ਨਹੀਂ ਰਹੇਗਾ, ਕਲਪਣ ਮਿਟ ਜਾਵੇਗੀ ਤੇ ਸਾਡੇ ਅੰਦਰ ਸੰਤੋਖ ਆ ਜਾਵੇਗਾ। ਸੁਚੱਜੇ ਕਰਮ ਕਰਦਿਆਂ ਈਸ਼ਵਰ ਦੇ ਪ੍ਰਤੀ ਪ੍ਰੇਮ ਪੈਦਾ ਹੋ ਜਾਵੇਗਾ। ਈਸ਼ਵਰ ਦਾ ਪ੍ਰੇਮ ਤਾਂ ਇਸ ਤਰ੍ਹਾਂ ਹੈ ਜਿਵੇਂ ਕਿਸੇ ਸਥਾਨ ਤੇ ਛੁਪਿਆ ਹੋਇਆ ਬਹੁਤ ਸਾਰਾ ਖਜ਼ਾਨਾ ਮਿਲ ਜਾਵੇ ਤੇ ਬੰਦਾ ਆਪਣੇ ਆਪ ਨੂੰ ਧਨਾਢ ਸਮਝਣ ਲੱਗ ਜਾਵੇਗਾ ਕਿ ਹੁਣ ਮੈਨੂੰ ਧਨ, ਇਹ ਖਜ਼ਾਨਾ ਆਰਾਮ ਦੀ ਜ਼ਿੰਦਗੀ ਦੇ ਦੇਵੇਗਾ, ਮੈਂ ਸੁੱਖਾਂ ਦੀ ਜ਼ਿੰਦਗੀ ਜੀਵਾਂਗਾ। ਇਹ ਲੱਭਿਆ ਹੋਇਆ ਖਜ਼ਾਨਾ ਤਾਂ ਇੱਕ ਦਿਨ ਖਰਚ ਹੋ ਜਾਵੇਗਾ।
ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਇਸ ਨੂੰ ਪੂਰਾ ਖਰਚ ਨਹੀਂ ਕਰ ਸਕਾਂਗੇ ਤਾਂ ਸਾਡੀਆਂ ਔਲਾਦਾਂ ਇਸ ਨੂੰ ਸਫਾ ਫੱਟ ਕਰ ਦੇਣਗੀਆਂ, ਭਾਵ ਖਾ ਕੇ, ਵਰਤ ਕੇ ਖਤਮ ਕਰ ਦੇਣਗੀਆਂ। ਪਰ ਈਸ਼ਵਰ ਦੇ ਨਾਮ ਦਾ ਖਜ਼ਾਨਾ ਉਹ ਅਮੁੱਕ ਰਹੇਗਾ, ਸਦੀਵੀ ਰਹੇਗਾ ਤੇ ਸਾਡੀਆਂ ਪੀੜ੍ਹੀਆਂ ਵੀ, ਸਾਡੀਆਂ ਔਲਾਦਾਂ ਵੀ ਇਸ ਨੂੰ ਸੰਭਾਲ ਕੇ ਰੱਖਣਗੀਆਂ, ਤਾਂ ਉਹ ਨਾਮ ਦਾ ਖਜ਼ਾਨਾ ਕਦੇ ਵੀ ਖਤਮ ਨਹੀਂ ਹੋਵੇਗਾ। ਗੁਰੂ ਜੀ ਨਿਮਰਤਾ ਅਤੇ ਸਾਦਗੀ ਭਰੇ ਜੀਵਨ ਤੇ ਜ਼ੋਰ ਦਿੰਦੇ ਹਨ ਤਾਂ ਕਿ ਸਾਡੇ ਮਨਾਂ ਵਿੱਚ ਹੰਕਾਰ ਪੈਦਾ ਨਾ ਹੋਵੇ। ਹਮੇਸ਼ਾ ਸਾਡੇ ਮਨ ਸਨੀਮਰ ਹੋਣੇ ਚਾਹੀਦੇ ਹਨ, ਤਾਂ ਹੀ ਅਸੀਂ ਦੂਸਰੇ ਬੰਦੇ ਦਾ ਸਤਿਕਾਰ ਕਰ ਸਕਾਂਗੇ। ਸਤਿਕਾਰ ਲੈਣ ਵਾਲੇ ਨੂੰ ਆਨੰਦ ਮਿਲਦਾ ਹੈ। ਨਿਮਰਤਾ ਹਰ ਮਨੁੱਖ ਵਿੱਚ ਹੋਣੀ ਚਾਹੀਦੀ ਹੈ ਤੇ ਸਾਦਗੀ ਤੋਂ ਭਾਵ ਹੈ ਕਿ ਕਿਸੇ ਵੀ ਗੱਲ ਦਾ ਹੰਕਾਰ ਨਾ ਹੋਵੇ। ਹੰਕਾਰ ਤਾਂ ਬਹੁਤ ਹੀ ਨੁਕਸਾਨਦੇਹ ਹੁੰਦਾ ਹੈ। ਅੰਤ ਵਿੱਚ ਗੁਰੂ ਜੀ ਕਹਿੰਦੇ ਹਨ, ਬਾਬਾ ਮਾਇਆ ਸਾਥ ਨਾ ਹੋਏ। ਛੋਟੀ ਜਿਹੀ ਤੁਕ ਵਿੱਚ ਮਹਾਨ ਸੰਦੇਸ਼ ਦਿੱਤਾ ਹੈ। ਮਾਇਆ ਸਾਥ ਰਹਿਣ ਵਾਲੀ ਚੀਜ਼ ਨਹੀਂ ਹੈ, ਆਉਂਦੀ ਹੈ, ਜਾਂਦੀ ਹੈ, ਅੱਜ ਕਿਸੇ ਕੋਲ, ਕੱਲ੍ਹ ਕਿਸੇ ਕੋਲ ਹੈ। ਹਰ ਵੇਲੇ ਸਾਥ ਨਹੀਂ ਰਹਿੰਦੀ, ਕਦੇ-ਕਦੇ ਤਾਂ ਖੁੱਸ ਜਾਂਦੀ ਹੈ, ਚਲੀ ਜਾਂਦੀ ਹੈ। ਫਿਰ ਬੰਦਾ ਮਿਹਨਤ ਕਰਦਾ ਹੈ, ਕਮਾ ਲੈਂਦਾ ਹੈ, ਫਿਰ ਆ ਜਾਂਦੀ ਹੈ। ਇਹ ਸਥਿਰ ਨਹੀਂ ਰਹਿੰਦੀ, ਅਸਥਿਰ ਰਹਿੰਦੀ ਹੈ। ਇਸ ਕਰਕੇ ਇਸ ਨਾਲ ਪ੍ਰੇਮ ਨਹੀਂ ਪਾਉਣਾ ਚਾਹੀਦਾ। ਪ੍ਰੇਮ ਤਾਂ ਈਸ਼ਵਰ ਨਾਲ ਪਾਉਣਾ ਚਾਹੀਦਾ ਹੈ। ਮਾਇਆ ਨੂੰ ਗੁਜ਼ਰਾਨ ਲਈ ਖਰਚਣਾ ਚਾਹੀਦਾ ਹੈ। ਗੁਰਬਾਣੀ ਵਿੱਚ ਮਾਇਆ ਉਸ ਚੀਜ਼ ਨੂੰ ਕਿਹਾ ਹੈ ਜੋ ਸਾਨੂੰ ਈਸ਼ਵਰ ਤੋਂ ਤੋੜਦੀ ਹੈ, ਚਾਹੇ ਉਹ ਧਨ ਹੈ, ਚਾਹੇ ਕੁਝ ਹੋਰ ਹੈ। ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਲ। ਹੇ ਲੋਕਾਈ, ਮਾਇਆ ਇੱਕ ਛਲ ਹੈ, ਧੋਖਾ ਹੈ, ਅਸਥਿਰਤਾ ਹੈ। ਇਹ ਸੁੱਖ ਘੱਟ, ਦੁੱਖ ਜ਼ਿਆਦਾ ਦਿੰਦੀ ਹੈ। ਕੱਖਾਂ ਤਿੱਲਿਆਂ ਨੂੰ ਬਾਲੀਏ ਤਾਂ ਅੱਗ ਥੋੜ੍ਹੇ ਸਮੇਂ ਵਿੱਚ ਖਤਮ ਹੋ ਜਾਂਦੀ ਹੈ। ਬੱਦਲਾਂ ਦੀ ਛਾਂ ਉਹ ਥੋੜ੍ਹੇ ਸਮੇਂ ਬਾਅਦ ਚਲੀ ਜਾਂਦੀ ਹੈ। ਜਿਵੇਂ ਦਰਿਆ ਵਿੱਚ ਹੜ੍ਹ ਆ ਜਾਂਦੇ ਹਨ, ਇਸੇ ਤਰ੍ਹਾਂ ਮਾਇਆ ਹੈ।
ਕਈ ਵਾਰੀ ਲੋਕ ਅਰਸ਼ ਤੋਂ ਫਰਸ਼ ਤੇ ਆ ਜਾਂਦੇ ਹਨ ਤੇ ਫਰਸ਼ ਤੋਂ ਅਰਸ਼ ਤੇ ਚਲੇ ਜਾਂਦੇ ਹਨ। ਭਾਵ ਮਾਇਆ ਆਪਣੇ ਕਈ ਰੂਪ ਦਿਖਾਉਂਦੀ ਹੈ। ਇਸ ਲਈ ਮਾਇਆ ਨਾਲ ਪਿਆਰ ਕਰਨਾ, ਤਨ ਤੇ ਮਨ ਦੀ ਨਿਰੋਗਤਾ ਨੂੰ ਦਾਅ ਤੇ ਲਾ ਦੇਣਾ, ਵਪਾਰ ਨੂੰ, ਖੇਤੀ ਨੂੰ ਵੱਧ ਤੋਂ ਵੱਧ ਸਮਾਂ ਦੇਣਾ ਤਾਂ ਕਿ ਸਮਾਜ ਵਿੱਚ ਮੇਰੀ ਪ੍ਰਤਿਸ਼ਠਾ ਵੱਧ ਜਾਵੇ, ਇਹ ਅਵਸਥਾ ਨਹੀਂ ਹੋਣੀ ਚਾਹੀਦੀ। ਅਸੀਂ ਸਦੀਵੀ ਸੁੱਖ ਚਾਹੁੰਦੇ ਹਾਂ ਤੇ ਉਹ ਸਾਨੂੰ ਸਿਰਫ ਈਸ਼ਵਰ ਦਾ ਨਾਂ ਹੀ ਦੇ ਸਕਦਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।